Құрға құрға ਮੇਰਾ ਨਾਮ ਬਲਜੀਤ ਸਿੰਘ ਜੀ ਕੀ ਲੱਗੇ ਰਿਓ ਜੀ ਇਹ ਮੇਰੇ ਜੀਜਾ ਜੀ ਸੀਗੇ ਜੀ ਤੇ ਉਹਨਾਂ ਦੇ ਡੈਡੀ ਸੀਗੇ ਫਾਦਰ ਸਾਹਿਬ ਸੀ ਮੰਨ ਲਓ ਜੀ ਚਾਹੀਦੇ ਕੀ ਗੱਲ ਕੀ ਘਟਨਾ ਕਿਵੇਂ ਵਾਪਰੀ ਕਿਵੇਂ ਗੱਲ ਤਾਂ ਜੀ ਕੁਝ ਵੀ ਨਹੀਂ ਹੋਈ ਵੀ ਮੰਨ ਲਓ ਕੋਈ ਕੁੱਤਾ ਪਿੰਡ ਚੋਂ ਲੈਤਾ ਸੀਗਾ ਤੇ ਜਿਹੜੇ ਬੰਦੇ ਨੇ ਕੁੱਤਾ ਦਿੱਤਾ ਸੀਗਾ ਜੀ ਉਹ ਨਾਲੇ ਤਾਂ ਇਹਨਾਂ ਨੂੰ ਦਿੱਤਾ ਉਹਨੇ ਕਤੂਰਾ ਜਾਈ ਉਹ ਤੇ ਨਾਲੇ ਜਿਹੜੇ ਬੰਦੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਸੀਗੇ ਜੀ ਮੰਨ ਲਓ ਮਾਰ ਕੇ ਗਏ ਨੇ ਨਾਲੇ ਉਹਨਾਂ ਨੂੰ ਹਾਂ ਕਰਤੀ। ਉਹ ਬੰਦੇ ਇਹਨਾਂ ਨੂੰ ਦਿਨੇ ਕਹਿੰਦੇ ਵੀ ਅਸੀਂ ਕਦੂਰਾ ਲੈ ਕੇ ਜਾਵਾਂਗੇ। ਇਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਦਿੱਤਾ ਹੋਇਆ ਹੈਗਾ। ਕਦੂਰਾ ਹੀ ਹਨਾ। ਤੇ ਵੀ ਬਸ ਉਹ ਨਿਸ਼ੇੜੀ ਬੰਦੇ ਸੀਗੇ ਜੀ ਆਹ 7-8 ਜਾਣੇ ਮੇਰੇ ਖਿਆਲ। ਤੇ ਬਸ ਸ਼ਾਮ ਨੂੰ 8:30 ਵਜੇ ਜੀ ਮੰਨ ਲਓ ਦਾਣਾ ਮੰਡੀ ਜਾਏ ਪਹਿਲਾਂ। ਦਾਣਾ ਮੰਡੀ ਚੋਂ ਘਰੇ ਆਈ ਹੈ ਜੀ। ਘਰੇ ਆ ਕੇ ਤੇ ਬਸ ਕੰਧਾਂ ਹੁੰਦਾ ਟੱਪ ਕੇ ਜੀ। ਇਹ ਬਾਹਰ ਗੱਡੀ ਕਿ ਇਹਨਾਂ ਦੇ ਸੱਟਾ ਸੱਟਾਂ ਮਾਰ ਗਈ ਸੱਟਾਂ ਮੰਨ ਲਓ ਜਿਆਦਾਤਰ ਸਿਰ ਚ ਲਾਈਆਂ ਸੀ ਸੱਟਾਂਾਂ ਨੇ ਕਿਤੇ ਕਿਤੇ ਮਾਰੀ ਆਗੇ ਸੱਟਾਂ ਇੱਕ ਤਾਂ ਮੰਨ ਲਓ ਬਾਈ ਦੇ ਲਾਗੀਆਂ ਜਿਹੜਾ ਜੀਜਾ ਬਾਈ ਅਮਰੀਤ ਸਿੰਘ ਜੀ ਇਹ ਉਹਨਾਂ ਦੇ ਡੈਡੀ ਜੀ ਸਰਦਾਰ ਮੰਦਰ ਸਿੰਘ ਜੀ ਉਹਨਾਂ ਦੇ ਲਾਗੀਆਂ ਤੇ ਮਾਤਾ ਵੀ ਜ਼ਖਮੀ ਸੀ ਹਾਂਜੀ ਮਾਤਾ ਵੀ ਜ਼ਖਮੀ ਆ ਜਦੋਂ ਬੱਚੇ ਤੇ ਮਾਰਨ ਲੱਗੇ ਛੋਟੇ ਦੇ ਜੀ ਤੇ ਉਹ ਮਾਤਾ ਕੋਲੇ ਖੜੇ ਸੀਗੇ ਮਾਤਾ ਨੇ ਬੱਚਾ ਖਿੱਚ ਲਿਆ ਜੀ ਤੇ ਉਹਨਾਂ ਦੀ ਬਾਹ ਤੇ ਲਾਗ ਗਈ ਸੱਟ ਹੱਲਾ ਕੋਈ ਰਾਂਜਿਸ ਨਹੀਂ ਨਹੀਂ ਵੈਸੇ ਤਾਂ ਕੋਈ ਰਾਂਜਿਸ ਨਹੀਂ ਸੀਗੀ ਜੀ ਇਹ ਵੈਸੇ ਕਾਰਨ ਇਹ ਜਿਆਦਾ ਵੀ ਮੰਨ ਲਓ ਜਿਹੜਾ ਉਹ ਕੁੱਤੇ ਵਾਲਾ ਜਿਹਨੇ ਕੁੱਤਾ ਦਿੱਤਾ ਸੀ ਉਹਨਾਂ ਨੇ ਦੋਵਾਂ ਨੇ ਕਹਿ ਰੱਖਿਆ ਮੰਨ ਲਓ ਉਧਰ ਵੀ ਆ ਕੀ ਗਿਆ ਇਧਰ ਵੀ ਆ ਕੀ ਗਿਆ ਆਹ ਮੰਨ ਲਓ ਹੋ ਸਕਦਾ ਵੀ ਉਹਦੇ ਕਾਰਨ ਕੀ ਮੰਗਤੀ ਹੈਗੀ ਤੁਹਾਡੀ ਮੰਗ ਤਾਂ ਇਹੀ ਹੈ ਇਨਸਾਫ ਹੀ ਹੈ ਜੀ ਮੰਨ ਲਓ ਨਸ਼ੇੜੀ ਬੰਦੇ ਸਾਰੇ ਪਿੰਡ ਨੂੰ ਤੰਗ ਕਰ ਰੱਖਿਆ ਉਹਨਾਂ ਨੇ ਨੌਰਮੈਂਟ ਤੋਂ ਇਹੀ ਮੰਗਿਆ ਜੀ ਹੋ ਸਕਦਾ ਉਹਨਾਂ ਨੂੰ ਸਜ਼ਾ ਬਹੁਤ ਸਖਤ ਸਖਤ ਦਿੱਤੀ ਜਾਵੇ ਬਾਕੀ ਸਾਰੇ ਪਿੰਡ ਗਵਾਏ ਜੀ ਇਨਾਂ ਨੂੰ ਪੁੱਛ ਲਓ ਵੀ ਕੀ ਕਹਿੰਦਾ ਪਿੰਡ ਉਹਨਾਂ ਦੇ ਬਾਰੇ ਸਰ ਕੀ ਮਾਮਲਾ ਇਸ ਤਰ੍ਹਾਂ ਕੀ ਹੈ ਇੱਥੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਦੋ ਜਣਿਆਂ ਦਾ ਪਿਓ ਪੁੱਤ ਦਾ ਕਤਲ ਹੋ ਗਿਆ ਹੈਗਾ ਉਹਦੇ ਵਾਸਤੇ ਅਸੀਂ ਇਨਵੈਸਟੀਗੇਸ਼ਨ ਲਈ ਆਈ ਸੀਗੀ ਇਨਵੈਸਟੀਗੇਸ਼ਨ ਤੋਂ ਪਤਾ ਲੱਗ ਰਿਹਾ ਹੈਗਾ ਕਿ ਇੱਕ ਕਤੂਰੇ ਮਗਰ ਇਹ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਦੋ ਜਣਿਆਂ ਨੇ ਆਪਣੀ ਜਾਨ ਗਵਾ ਦਿੱਤੀ ਹੈ ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਜਾਰੀ ਹੈਗੀ ਹੈ ਇਹਨਾਂ ਨੇ ਕੁਝ ਨਾਮ ਦੱਸੇ ਨੇ ਸਾਡੇ ਕੋਲ ਕਲੂ ਨੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਉਹ ਦੋਸ਼ੀ ਅਸੀਂ ਫੜ ਲਾਂਗੇ